ਦੋਸਤੋ, ਇੱਕ ਗ਼ਜ਼ਲ ਪੇਸ਼ ਹੈ, ਆਪ ਜੀ ਦੀ ਤਵੱਜੋ ਚਾਹੁੰਦਾ ਹਾਂ। ਗ਼ਜ਼ਲ ਦਾ ਮਤਲਾ ਪੇਸ਼ ਹੈ। ਸੱਚ ਨੂੰ ਜੇਬੀਂ ਪਾ ਸਲਾਹਾਂ ਦਿੰਦੇ ਨੇ। ਸੱਚ ਨੂੰ ਜੇਬੀਂ ਪਾ ਸਲਾਹਾਂ ਦਿੰਦੇ ਨੇ, ਕੰਮ ਪੈਸੇ ਨਾਲ ਕਢਾ ਸਲਾਹਾਂ ਦਿੰਦੇ ਨੇ। ਸੱਚ ਨੂੰ ਜੇਬੀਂ ਪਾ ਸਲਾਹਾਂ ਦਿੰਦੇ ਨੇ, ਕੰਮ ਪੈਸੇ ਨਾਲ ਕਢਾ ਸਲਾਹਾਂ ਦਿੰਦੇ ਨੇ। ਰੋਜ਼ੀ ਖਾਤਰ ਕੰਮ ਨਾ ਦਿੰਦੇ ਭੁੱਖੇ ਨੂੰ। ਰੋਜ਼ੀ ਖਾਤਰ ਕੰਮ ਨਾ ਦਿੰਦੇ ਭੁੱਖੇ ਨੂੰ, ਰੋਟੀ ਰੱਜ ਕੇ ਖਾ ਸਲਾਹਾਂ ਦਿੰਦੇ ਨੇ। ਰੋਜ਼ੀ ਖਾਤਰ ਕੰਮ ਨਾ ਦਿੰਦੇ ਭੁੱਖੇ ਨੂੰ, ਰੋਟੀ ਰੱਜ ਕੇ ਖਾ ਸਲਾਹਾਂ ਦਿੰਦੇ ਨੇ। ਫਿਕਰ ਕਰੇਂ ਕਿਉਂ ਦੇਸ਼ ਦਾ, ਫਿਕਰ ਕਰੇਂ ਕਿਉਂ ਦੇਸ਼ ਦਾ, ਦੇਸ਼ ਤਾਂ ਸਭ ਦਾ ਏ। ਫਿਕਰ ਕਰੇਂ ਕਿਉਂ ਦੇਸ਼ ਦਾ, ਦੇਸ਼ ਤਾਂ ਸਭ ਦਾ ਹੈ। ਘਰ ਤਾਈਂ ਅਕਲ ਦੌੜਾ ਸਲਾਹਾਂ ਦਿੰਦੇ ਨੇ। ਘਰ ਤਾਈਂ ਅਕਲ ਦੌੜਾ ਸਲਾਹਾਂ ਦਿੰਦੇ ਨੇ। ਸਾਰੇ ਜੁਰਮ ਛੁਪਾ ਲਏ ਚਾਦਰ ਨੋਟਾਂ ਦੀ। ਸਾਰੇ ਜੁਰਮ ਛੁਪਾ ਲਏ ਚਾਦਰ ਨੋਟਾਂ ਦੀ, ਬਸ ਤੂੰ ਨੋਟ ਕਮਾ ਸਲਾਹਾਂ ਦਿੰਦੇ ਨੇ। ਸਾਰੇ ਜੁਰਮ ਛੁਪਾ ਲਏ ਚਾਦਰ ਨੋਟਾਂ ਦੀ, ਬਸ ਤੂੰ ਨੋਟ ਕਮਾ ਸਲਾਹਾਂ ਦਿੰਦੇ ਨੇ। ਕਾਹਦੀ ਤੇਰੀ ਰਿਸ਼ਤੇਦਾਰੀ ਪਿੱਛੇ ਨਾਲ, ਕਾਹਦੀ ਤੇਰੀ ਰਿਸ਼ਤੇਦਾਰੀ ਪਿੱਛੇ ਨਾਲ, ਬਰਾਬਰ ਦੇ ਸੰਗ ਨਿਭਾ ਸਲਾਹਾਂ ਦਿੰਦੇ ਨੇ। ਕਾਹਦੀ ਤੇਰੀ ਰਿਸ਼ਤੇਦਾਰੀ ਪਿੱਛੇ ਨਾਲ, ਬਰਾਬਰ ਦੇ ਸੰਗ ਨਿਭਾ ਸਲਾਹਾਂ ਦਿੰਦੇ ਨੇ। ਗ਼ਜ਼ਲ ਦਾ ਆਖਰੀ ਸ਼ੇਰ ਹੈ। ਖੁਦਕੁਸ਼ੀ ਕਰੇ ਕਿਸਾਨ, ਭੁੱਖਾ ਮਜ਼ਦੂਰ ਮਰੇ। ਖੁਦਕੁਸ਼ੀ ਕਰੇ ਕਿਸਾਨ, ਭੁੱਖਾ ਮਜ਼ਦੂਰ ਮਰੇ, ਤੂੰ ਕੋਠੀ ਵੱਡੀ ਬਣਾ ਸਲਾਹਾਂ ਦਿੰਦੇ ਨੇ। ਤੂੰ ਕੋਠੀ ਵੱਡੀ ਬਣਾ ਸਲਾਹਾਂ ਦਿੰਦੇ ਨੇ। ਸੱਚ ਨੂੰ ਜੇਬੀਂ ਪਾ ਸਲਾਹਾਂ ਦਿੰਦੇ ਨੇ। ਕੰਮ ਪੈਸੇ ਨਾਲ ਕਢਾ ਸਲਾਹਾਂ ਦਿੰਦੇ ਨੇ। ਬਹੁਤ ਬਹੁਤ ਧੰਨਵਾਦ।